ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾ ਧਰਤ ਪਈ, ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰੂ ਬੈਠਾ ਏ। ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰੂ ਦੇਖਿਆ ਜਾਏ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ, ਸੱਤਵੇਂ ਪਾਤਸ਼ਾਹ ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਪਵਿੱਤਰ ਧਰਤੀ ਤੇ 2200 ਘੋੜ ਸਵਾਰ ਸਮੇਤ ਸੰਗਤਾਂ ਚਰਨ ਪਾ ਕੇ ਇਸ ਧਰਤੀ ਨੂੰ ਭਾਗ ਲਾਏ। ਬਾਬਾ ਜੀ ਗੁਰੂ ਸਾਹਿਬ ਜੀ ਦੇ ਜੋ ਅਨੰਨ ਸੇਵਕ ਪੂਰਨ ਗੁਰਸਿੱਖ ਬਾਬਾ ਪ੍ਰੇਮਦਾਸ ਜੀ ਨੇ ਗੁਰੂ ਸਾਹਿਬ ਜੀ ਦੇ ਘੋੜਿਆਂ ਨੂੰ ਬੇਲਾਂ ਪੱਟ ਕੇ ਪਾਈਆਂ ਤੇ ਗੁਰੂ ਬੇਲਾਂ ਛਕ ਕੇ ਘੋੜੇ ਅਤਿਅੰਤ ਖੁਸ਼ ਹੋਏ। ਗੁਰੂ ਸਾਹਿਬ ਜੀ ਨੇ ਬਚਨ ਕੀਤੇ, ਪੁੱਛਿਆ, ਬਾਬਾ ਪ੍ਰੇਮਦਾਸ ਜੀ, ਸਾਡੇ ਘੋੜੇ ਇੰਨੇ ਕਦੀ ਪ੍ਰਸੰਨ ਨਹੀਂ ਹੋਏ ਜਿੰਨੇ ਅੱਜ ਪ੍ਰਸੰਨ ਆ, ਤੁਸੀਂ ਸਾਡੇ ਘੋੜਿਆਂ ਨੂੰ ਕੀ ਚਾਰਿਆ? ਕਹਿੰਦੇ, ਪਾਤਸ਼ਾਹ, ਮੈਂ ਗਰੀਬ ਸਿੱਖ ਆਂ, ਨਾ ਕੋਈ ਇਹੋ ਜਿਹਾ ਦਾਣਾ, ਨਾ ਕੋਈ ਇਹੋ ਜਿਹਾ ਪੱਠਾ ਜਿਹੜਾ ਆਪ ਜੀ ਦੇ ਘੋੜਿਆਂ ਦੇ ਲਾਇਕ ਹੋਵੇ। ਉਹ ਮੈਂ ਆ ਬੇਲਾਂ ਸੀ ਆਸੇ ਪਾਸੇ ਜੜ੍ਹਾਂ ਤੋਂ ਪੱਟ ਕੇ ਪਾਈ ਆ। ਸਤਿਗੁਰੂ ਸੱਚੇ ਪਾਤਸ਼ਾਹ ਸਦਾ ਹੀ ਮਿਹਰਾਂ ਦੇ ਘਰ ਰਹਿਣ ਵਾਲੇ ਦੀਨ ਦਿਆਲ ਸਤਿਗੁਰੂ ਜੀ ਨੇ ਪ੍ਰਸੰਨਤਾ ਵਿੱਚ ਆ ਕੇ ਬਚਨ ਕੀਤੇ, ਕਹਿਣ ਲੱਗੇ, ਪ੍ਰੇਮਦਾਸ ਜੀ, ਇਹ ਬੇਲਾਂ ਜੜ੍ਹਾਂ ਤੋਂ ਨਹੀਂ ਪੱਟੀਆਂ ਗਈਆਂ, ਇਹ ਤਾਂ ਧੁਰ ਦਰਗਾਹ 'ਚ ਹਰੀਆਂ ਹੋ ਗਈ ਹੈ। ਇੱਥੇ ਵੀ ਸਦਾ ਵਾਸਤੇ ਹਰੀਆਂ ਹੋਣ ਰਹਿਣਗੀਆਂ ਬੇਲਾਂ। ਉਹ ਬੇਲਾਂ ਸਾਧ ਸੰਗਤ ਜੀ ਘਰ ਦੇ ਮੋਹਰੇ ਬਾਬਾ ਪ੍ਰੇਮਦਾਸ ਜੀ ਦੇ, ਜਿੱਥੇ ਗੁਰੂ ਸਾਹਿਬ ਜੀ ਦਾ ਪਵਿੱਤਰ ਦਰਬਾਰ ਅੰਦਰ ਸਤਿਗੁਰੂ ਜੀ ਪ੍ਰਕਾਸ਼ਮਾਨ ਹੈ, ਇੱਥੇ ਬਾਬਾ ਪ੍ਰੇਮਦਾਸ ਜੀ ਦਾ ਘਰ ਸੀ ਤੇ ਉਹਦੇ ਵਿਹੜੇ ਵਿੱਚ ਉਹ ਬੇਲਾਂ ਗੁਰੂ ਦਰਬਾਰ ਦੇ ਮੋਹਰੇ ਸਨਮੁਖ ਅੱਜ ਵੀ 12 ਮਹੀਨੇ 30 ਦਿਨ ਹਰੀਆਂ ਭਰੀਆਂ ਦਰਸ਼ਨ ਦੀਦਾਰ ਸੰਗਤਾਂ ਨੂੰ ਬਖਸ਼ਿਸ਼ ਕਰ ਰਹੀਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਨਾਲ ਬਚਨ ਕੀਤੇ, ਜਿਹਦੀਆਂ ਸੰਸਾਰ ਵੱਲੋਂ ਬੇਲਾਂ ਨਾ ਹਰੀਆਂ ਹੁੰਦੀਆਂ ਹੋਣ, ਉਹ ਵੀ ਸ਼ਰਧਾ ਨਾਲ ਆ ਕੇ ਇੱਥੇ ਹਾਜ਼ਰੀ ਭਰੇਗਾ, ਉਹਦੀਆਂ ਵੀ ਬੇਲਾਂ ਹਰੀਆਂ ਹੋਣਗੀਆਂ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਗੁਰਸਿੱਖਾਂ ਨੇ ਬੇਨਤੀ ਕੀਤੀ, ਗਰੀਬ ਨਵਾਜ ਸਤਿਗੁਰੂ ਜੀ, ਜਲ ਦੀ ਬਹੁਤ ਘਾਟ ਹੈ, 2200 ਘੋੜੇ ਨੂੰ ਜਲ ਛਕਾਉਣਾ, ਸੰਗਤਾਂ ਨੇ ਇਸ਼ਨਾਨ ਕਰਨਾ। ਪਾਤਸ਼ਾਹ ਜੀ ਆਪਣੇ ਆਸਣ ਤੋਂ ਉੱਠੇ, ਇੱਕ ਫਰਲਾਂਗ ਦੀ ਵਿੱਥ ਤੇ ਚੜ੍ਹਦੇ ਪਾਸੇ ਵੱਲ ਜਾ ਕੇ ਪਾਤਸ਼ਾਹ ਜੀ ਨੇ ਆਪਣੇ ਕਲ ਕਮਲਾਂ ਵਿੱਚ ਜੋ ਤੀਰ ਸੀ ਧਰਤੀ 'ਚ ਮਾਰ ਕੇ ਜਦੋਂ ਪੁੱਟਿਆ, ਉੱਥੋਂ ਜਲ ਦਾ ਸੋਮਾ ਪ੍ਰਗਟ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸੁਤੇ ਸਿੱਧ ਬਚਨ ਕੀਤੇ, ਕਹਿਣ ਲੱਗੇ, ਗੁਰਸਿੱਖੋ ਸਾਰੇ ਮਾਈ ਭਾਈ ਇਸ਼ਨਾਨ ਕਰੋ, ਘੋੜਿਆਂ ਨੂੰ ਜਲ ਛਕਾਓ, ਘੋੜਿਆਂ ਦੇ ਇਸ਼ਨਾਨ ਕਰਵਾਓ। ਜਿਹੜਾ ਵੀ ਕੋਈ ਗੁਰਸਿੱਖ ਮਾਈ ਭਾਈ ਇਸ ਸਰੋਵਰ ਵਿੱਚ ਆ ਕੇ ਇਸ਼ਨਾਨ ਕਰੇਗਾ, ਉਹਦਾ ਸਰੀਰ ਸੁੱਕੇ ਤੋਂ ਹਰਾ ਹੋ ਕੇ ਮੋਤੀਆਂ ਦੀ ਤਰ੍ਹਾਂ ਚਮਕ ਉੱਠੂਗਾ। ਸੁੱਕੀਆਂ ਬੇਲਾਂ ਹਰੀਆਂ ਹੋਣਗੀਆਂ, ਸਾਰੇ ਦੁੱਖ ਦੂਰ ਹੋਣਗੇ। ਉਹ ਸਥਾਨ ਮੋਤੀ ਸਰੋਵਰ ਦੇ ਨਾਂ ਨਾਲ ਸਾਧ ਸੰਗਤ ਜੀ, ਜਿੱਥੇ ਆ ਕੇ ਦੇਸ਼ਾਂ ਦੇਸ਼ਾਂਤਰਾਂ ਤੋਂ ਦੂਰ ਦਰੇਡਿਓਂ ਸੰਗਤਾਂ ਇਸ਼ਨਾਨ ਕਰਕੇ ਆਪਣਾ ਤਨ ਤੇ ਮਨ ਅਰੋਗ ਕਰ ਰਹੀਆਂ ਹਨ। ਇਸੇ ਤਰ੍ਹਾਂ ਹੀ ਇਹ ਮਿਸਲ ਸ਼ਹੀਦਾਂ ਤਰਨਾ ਦਲ heriyabela ਜਥੇਬੰਦੀ ਦਾ ਹੈੱਡਕੁਆਟਰ ਹੈ ਤੇ ਗੁਰੂ ਸਾਹਿਬ ਜੀ ਬਖਸ਼ਿਸ਼ ਕਰ ਰਹੇ ਹਨ। ਦਿਨ ਦੂਣੀ ਰਾਤ ਚੌਗਣੀ ਇਹ ਤਰੱਕੀ ਵੱਲ ਪਵਿੱਤਰ ਸਥਾਨ ਜਾ ਰਿਹਾ ਹੈ ਤੇ ਨਵੇਂ ਤੋਂ ਨਵੀਆਂ ਸੇਵਾਵਾਂ ਗੁਰੂ ਸਾਹਿਬ ਜੀ ਆਪਣੀ ਬਖਸ਼ਿਸ਼ ਕਰਕੇ ਸੰਗਤਾਂ ਪਾਸੋਂ ਕਰਵਾ ਰਹੀਆਂ ਹਨ। ਹੁਣ ਅੱਜ ਕੱਲ੍ਹ ਸੰਗਤਾਂ ਲਈ ਸਹੂਲਤ ਵਾਸਤੇ ਜੋੜ ਮੇਲਿਆਂ ਲਈ ਨਵਾਂ ਦੀਵਾਨ ਹਾਲ ਬਹੁਤ ਹੀ ਸੁੰਦਰ ਤਰੀਕੇ ਨਾਲ ਤਿਆਰ ਹੋ ਰਿਹਾ। ਤਕਰੀਬਨ ਬਹੁਤ ਸਾਰੀ ਤਿਆਰੀ ਹੋ ਗਈ, ਥੋੜ੍ਹਾ ਜਿਹੜਾ ਕਾਰਜ ਹੈ ਰਹਿੰਦਾ ਉਹ ਵੀ ਛੇਤੀ ਸੰਪੂਰਨ ਹੋ ਜਾਵੇਗਾ। ਅੱਗੇ ਬਾਹਰ ਟੈਂਟ ਲਾ ਕੇ ਦੀਵਾਨ ਲਾਏ ਜਾਂਦੇ ਸਨ, ਹੁਣ ਉਸ ਨਵੇਂ ਦੀਵਾਨ ਹਾਲ ਦੇ ਅੰਦਰ ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਸੁਸ਼ੋਭਿਤ ਹੋਇਆ ਕਰਨਗੇ ਤੇ ਦੀਵਾਨ ਸਜਿਆ ਕਰਨਗੇ। ਇਹ ਸਾਰੀ ਸੇਵਾ ਸਤਿਕਾਰਯੋਗ ਬੀਬੀ ਜੀ, ਬੀਬੀ ਜਸਪਾਲ ਕੌਰ ਜੀ ਸੰਗਤਾਂ ਦੇ ਸਹਿਯੋਗ ਨਾਲ ਦਿਨ ਰਾਤ ਇੱਕ ਕਰਕੇ ਇਹ ਸੇਵਾ ਨਿਭਾ ਰਹੇ ਹਨ। ਅਰਦਾਸ ਹੈ ਸਤਿਗੁਰ ਸੱਚੇ ਪਾਤਸ਼ਾਹ ਬੀਬੀ ਜੀ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣਾ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਦਾਸ ਵੱਲੋਂ, ਬੀਬੀ ਜੀ ਵੱਲੋਂ, ਇੱਥੋਂ ਦੇ ਸਮੂਹ ਸੇਵਾਦਾਰਾਂ ਵੱਲੋਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਸੰਗਤਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਅੰਗ ਸੰਗ ਸਹਾਈ ਹੋਣ, ਸੁਖ ਹੋਵੇ, ਨਾਮ ਚਿੱਤ ਆਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।